ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਦਾ ਬਟਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਮਾਂ ਕਿਹੋ ਜਿਹੀ ਸੀ ਬਾਪੂ? ਉਹ ਚੰਨ ਵਰਗੀ। ਬਾਪੂ ਨੇ ਚੰਨ ਵੱਲ ਉਂਗਲ ਕਰ ਦੇਣੀ। ਸੱਚੀ ਬਾਪੂ? ਮੈਂ ਹੈਰਾਨ ਹੋ ਕਹਿਣਾ। ਬਾਪੂ ਨੇ ਥੋੜ੍ਹਾ ਹੱਸਣਾ, ਉਹ ਨਹੀਂ ਨਹੀਂ, ਮੈਂ ਤਾਂ ਝੂਠ ਬੋਲਦਾਂ। ਫਿਰ ਦੱਸ ਬਾਪੂ, ਮਾਂ ਕਿਹੋ ਜਿਹੀ ਸੀ? ਬਾਪੂ ਨੇ ਡੂੰਘਾ ਜਿਹਾ ਸਾਹ ਲੈਣਾ ਤੇ ਸੋਚਾਂ ਵਿੱਚ ਉਲਝ ਜਾਣਾ। ਜਦੋਂ ਮੈਂ ਪੈਦਾ ਹੋਈ ਤਾਂ ਮਾਂ ਚੱਲ ਵਸੀ। ਬਸ ਮੈਂ ਤੇ ਮੇਰਾ ਬਾਪੂ ਹੀ ਰਹਿ ਗਏ ਘਰ ਵਿੱਚ। ਬਾਪੂ ਨੇ ਹੀ ਪਾਲਿਆ ਪੋਸਿਆ। ਥੋੜ੍ਹੀ ਵੱਡੀ ਹੋਈ ਤਾਂ ਰੋਜ਼ ਸਵਾਲ ਕਰਨੇ ਤੇ ਅੱਜ ਫੇਰ ਪੁੱਛ ਲਿਆ, ਦੱਸ ਬਾਪੂ, ਮਾਂ ਕਿਹੋ ਜਿਹੀ ਸੀ? ਧੀਏ, ਤੇਰੀ ਮਾਂ ਜਮਾਂ ਤੇਰੇ ਵਰਗੀ ਸੋਹਣੀ ਸੋਹਣੀ ਸੀ। ਤੇ ਇੰਨਾ ਸੁਣ ਕੇ ਮੈਂ ਖੁਸ਼ ਹੋ ਜਾਣਾ ਤੇ ਮੈਨੂੰ ਹਾਸਾ। ਬਾਪੂ ਸੰਦੂਕਾਂ ਵਾਲੇ ਕਮਰੇ ਵੜ ਆਪਣੇ ਭਰੇ ਮਨ ਨੂੰ ਹੰਝੂ ਵਹਾ ਹੌਲਾ ਕਰ ਆਉਂਦਾ। ਮੈਂ ਆਮ ਹੀ ਦੇਖਿਆ ਸੀ ਬਾਪੂ ਦੇ ਤੱਤੇ ਤਵੇ ਤੇ ਹੱਥ ਸੜਦੇ। ਕਚੀਚੀ ਜਿਹੀ ਵੱਟ ਬਾਪੂ ਉਹ ਦਰਦ ਵੀ ਬਰਦਾਸ਼ਤ ਕਰ ਜਾਂਦਾ। ਉਹ ਤੱਤੇ ਤਵੇ ਦੀ ਜਲਨ ਤੇ ਦਰਦ ਮੈਨੂੰ ਅੱਜ ਵੀ ਮਹਿਸੂਸ ਹੁੰਦਾ ਏ। ਤਾਏ ਹੁਣਾਂ ਨੇ ਬਥੇਰਾ ਕਿਹਾ ਕਿ ਦੂਜਾ ਵਿਆਹ ਕਰਵਾ ਲੈ, ਪਰ ਬਾਪੂ ਨਾ ਮੰਨਿਆ ਤੇ ਕਹਿਣਾ, ਨਾ, ਮੈਂ ਆਪਦੀ ਧੀ ਰੋਲਣੀ ਆ, ਕੀ ਪਤਾ ਕਿਹੋ ਜਿਹੀ ਆਊ, ਹੁਣ ਤਾਂ ਬਚੀ ਖੁਚੀ ਆਪਦੀ ਧੀ ਨਾਲ ਹੀ ਕੱਟਣੀ ਐ। ਭਰਾਵਾ, ਸਾਨੂੰ ਪਤਾ ਤੂੰ ਤਾਂ ਕੱਟ ਲਵੇਂਗਾ, ਪਰ ਸਾਨੂੰ ਤਾਂ ਆਹ ਧੀ ਰਾਣੀ ਦਾ ਫਿਕਰ ਐ। ਅੱਛਾ, ਤੁਹਾਨੂੰ ਬਾਹਲਾ ਫਿਕਰ ਐ। ਜਿਹਨੂੰ ਫਿਕਰ ਕਰਨਾ ਚਾਹੀਦਾ ਸੀ, ਉਹਨੇ ਤਾਂ ਕੀਤਾ ਨਹੀਂ, ਅੱਧ ਵਿਚਾਲੇ ਛੱਡ ਤੁਰ ਗਈ। ਗੁੱਸਾ, ਬਾਪੂ ਦਾ ਗੁੱਸਾ ਵੀ ਸ਼ਾਇਦ ਵਾਜਬ ਸੀ। ਇੱਕ ਹਮਸਫ਼ਰ ਦਾ ਇਸ ਤਰ੍ਹਾਂ ਕੱਲ ਮਕੱਲੇ ਛੱਡ ਤੁਰ ਜਾਣਾ ਕਿੰਨਾ ਦੁਖਦਾਈ ਹੁੰਦਾ ਹੈ, ਇਹ ਤਾਂ ਬਾਪੂ ਤੋਂ ਵੱਧ ਕੇ ਕੋਈ ਹੋਰ ਜਾਣ ਨਹੀਂ ਸਕਦਾ ਸੀ। ਬਾਪੂ ਮਰੀ ਮਾਂ ਨਾਲ ਇੱਦਾਂ ਗੁੱਸੇ ਹੁੰਦਾ ਜਿਵੇਂ ਉਹ ਇਹਦੀਆਂ ਕਮਲੇ ਜਿਹੇ ਦੀਆਂ ਗੱਲਾਂ ਸੁਣਦੀ ਹੋਵੇ ਤੇ ਕਿਸੇ ਬੱਚੇ ਵਾਂਗ ਕੱਛਾਂ 'ਚ ਹੱਥ ਜਿਹੇ ਦੇ ਮੂੰਹ ਫੇਰ ਆਕੜ ਖੜ੍ਹ ਜਾਣਾ ਤੇ ਬਸ ਫੇਰ ਤਾਇਆ ਅੱਗੇ ਕੁਝ ਨਾ ਬੋਲਦਾ। ਤਾਈ ਦੇ ਵੀ ਇੱਕ ਧੀ ਤੇ ਪੁੱਤ ਸੀ, ਪਰ ਤਾਈ ਮੇਰੇ ਨਾਲ ਜ਼ਰਾ ਵੀ ਮੋਹ ਨਾ ਕਰਦੀ। ਸ਼ਾਇਦ ਇਸੇ ਕਰਕੇ ਤਾਏ ਦੀ ਧੀ ਵੀ ਮੇਰੇ ਨਾਲ ਨਾ ਖੇਡਦੀ। ਮੈਨੂੰ ਸਕੂਲ ਜਾਣ ਤੋਂ ਡਰ ਲੱਗਦਾ। ਰੋਜ਼ ਕੋਈ ਨਾ ਕੋਈ ਬਹਾਨਾ ਬਣਾਉਣਾ, ਕਦੇ ਸਿਰ ਦੁਖਦਾ, ਕਦੇ ਢਿੱਡ, ਕਦੇ। ਪਰ ਬਾਪੂ ਜਾਣਦਾ ਸੀ ਮੇਰੇ ਸਾਰੇ ਬਹਾਨਿਆਂ ਨੂੰ ਤੇ ਧੱਕੇ ਨਾਲ ਸਕੂਲ ਛੱਡ ਆਉਣਾ। ਮੈਨੂੰ ਪੜ੍ਹਾਈ ਤੋਂ ਡਰ ਨਹੀਂ ਸੀ ਲੱਗਦਾ, ਡਰ ਲੱਗਦਾ ਸੀ ਉਹ ਤਾਅਨਿਆਂ ਤੋਂ। ਉਹ ਤਾਅਨੇ ਸ਼ਾਇਦ ਜਿਨ੍ਹਾਂ ਦਾ ਮੇਰੇ ਕੋਲ ਜਵਾਬ ਹੀ ਨਹੀਂ ਸੀ। ਕਲਾਸਰੂਮ ਵਿੱਚ ਵੜਦੇ ਹੀ ਮੈਂ ਡਰ ਜਾਂਦੀ।
ਮੇਰੀ ਕਲਾਸ ਦੀਆਂ ਕੁੜੀਆਂ ਤਾਅਨਾ ਹੀ ਐਸਾ ਮਾਰਦੀਆਂ ਕਿ ਮੇਰਾ ਰੋਣਾ ਨਿਕਲ ਜਾਂਦਾ। ਬਾਪੂ ਨੂੰ ਕੀ ਪਤਾ ਸੀ ਕਿ ਵਾਲ ਕਿਵੇਂ ਵਾਹੁਣੇ ਐ, ਕਿਵੇਂ ਗੁੱਤ ਕਰਨੀ ਐ। ਬਸ ਮਾੜੇ-ਮੋਟੇ ਵਾਲ ਬਾਪੂ ਵਾਹ ਦਿੰਦਾ ਤੇ ਮੈਂ ਸਕੂਲ ਆ ਜਾਂਦੀ। ਪਰ ਕੁੜੀਆਂ ਮਾਂ ਬਾਰੇ ਬੋਲਦੀਆਂ ਕਿ ਤੈਨੂੰ ਕੁਝ ਸਿਖਾਇਆ ਨਹੀਂ ਸੀ ਤੇਰੀ ਮਾਂ ਨੇ, ਤੇ ਇੰਨਾ ਆਖ ਕੁੜੀਆਂ ਹੱਸ ਪੈਂਦੀਆਂ। ਬਸ ਇਸੇ ਕਰਕੇ ਮੈਂ ਸਕੂਲ ਜਾਣੋਂ ਡਰਦੀ। ਬਾਪੂ ਨੂੰ ਵੀ ਇਹ ਗੱਲ ਦੱਸਣੀ ਤਾਂ ਬਾਪੂ ਵੀ ਲਾਚਾਰ ਜਿਹਾ ਹੋ ਜਾਂਦਾ। ਪਰ ਅੱਜ ਕੁਝ ਸੁੱਖ ਦਾ ਸਾਹ ਲਿਆ। ਸਕੂਲ ਵਿੱਚੋਂ ਗਰਮੀ ਦੀਆਂ ਛੁੱਟੀਆਂ ਮਿਲ ਗਈਆਂ। ਹੁਣ ਕੋਈ ਡਰ ਨਹੀਂ ਸੀ ਰਿਹਾ ਤੇ ਫੇਰ ਹੱਸਦੇ-ਖੇਡਦੇ ਗਰਮੀ ਦੀਆਂ ਛੁੱਟੀਆਂ ਕਿਵੇਂ ਲੰਘ ਗਈਆਂ, ਪਤਾ ਹੀ ਨਹੀਂ ਲੱਗਿਆ ਤੇ ਆਖਰ ਸਕੂਲ ਜਾਣ ਦਾ ਵੀ ਦਿਨ ਆ ਗਿਆ। ਮਨ ਵਿੱਚ ਫਿਰ ਉਹੀ ਡਰ ਤੇ ਸਕੂਲ ਵਾਲੀ ਵਰਦੀ ਪਾ ਬਾਪੂ ਕੋਲ ਕੰਘਾ ਲੈ ਜਾ ਖੜ੍ਹੀ ਹੋਈ। ਬਾਪੂ ਨੇ ਵੀ ਅੱਜ ਹੱਸ ਕੇ ਕੰਘਾ ਫੜ ਲਿਆ ਤੇ ਵਾਲ ਵਾਹੁਣੇ ਸ਼ੁਰੂ ਕਰ ਦਿੱਤੇ। ਅੱਜ ਤਾਂ ਕਮਾਲ ਹੀ ਹੋ ਗਿਆ ਸੀ। ਸੱਚੀ ਬਾਪੂ ਨੇ ਤਾਂ ਅੱਜ ਬਹੁਤ ਸੋਹਣੀਆਂ ਦੋ ਗੁੱਤਾਂ ਕਰ ਦਿੱਤੀਆਂ, ਮੇਰੇ ਤੋਂ ਤਾਂ ਚਾਅ ਨਾ ਚੱਕਿਆ ਜਾਵੇ। ਤੇ ਸ਼ੀਸ਼ੇ ਮੂਹਰੇ ਖੜ੍ਹ ਮੈਂ ਕਿੰਨਾ ਚਿਰ ਖੁਦ ਨੂੰ ਤੱਕਦੀ ਰਹੀ। ਪੁੱਤ, ਤੂੰ ਪੁੱਛਦੀ ਸੀ ਨਾ ਕਿ ਮਾਂ ਕਿਹੋ ਜਿਹੀ ਏ, ਆਹ ਦੇਖ ਸ਼ੀਸ਼ਾ। ਤੇ ਮੈਂ ਬਾਪੂ ਨੂੰ ਘੁੱਟ ਜੱਫੀ ਪਾ ਲਈ। ਬਾਪੂ, ਮੇਰੀ ਇੱਕ ਗੱਲ ਮੰਨੇਗਾ? ਦੱਸ ਮੇਰੀ ਧੀ, ਕੀ? ਕੀ ਗੱਲ ਏ? ਬਾਪੂ, ਅੱਜ ਮੇਰੀ ਇੱਕ ਫੋਟੋ ਕਰਵਾ ਦੇ। ਤੇ ਬਾਪੂ ਨੇ ਮੇਰੀ ਫੋਟੋ ਵੀ ਕਰਵਾ ਦਿੱਤੀ ਤੇ ਉਹ ਫੋਟੋ ਮੈਂ ਹਮੇਸ਼ਾ ਸਾਂਭ ਕੇ ਰੱਖ ਲਈ। ਅੱਜ ਤਾਂ ਮੈਨੂੰ ਜਿਵੇਂ ਪਰ ਜਿਹੇ ਲੱਗ ਗਏ। ਜਲਦੀ-ਜਲਦੀ ਸਕੂਲ ਪਹੁੰਚਣਾ ਚਾਹੁੰਦੀ ਸੀ ਤਾਂ ਕਿ ਉਹਨਾਂ ਕੁੜੀਆਂ ਨੂੰ ਆਪਣੀਆਂ ਗੁੱਤਾਂ ਵਿਖਾ ਸਕਾਂ ਤੇ ਕਿਹਾ, ਆਹ ਦੇਖੋ, ਮੇਰੀ ਮਾਂ ਨੇ ਮੈਨੂੰ ਗੁੱਤਾਂ ਕਰਨੀਆਂ ਸਿਖਾ ਦਿੱਤੀਆਂ ਨੇ। ਇਸ ਤੋਂ ਬਾਅਦ ਮੈਨੂੰ ਕਦੇ ਵੀ ਸਕੂਲ ਜਾਣ ਦਾ ਕੋਈ ਡਰ ਨਾ ਰਿਹਾ। ਇੰਨਾ ਪੜ੍ਹੀ, ਇੰਨਾ ਪੜ੍ਹੀ ਕਿ ਬੁਲੰਦੀਆਂ ਛੂਹ ਲਈਆਂ। ਪਿੰਡ ਵਾਲੇ ਫ਼ਖ਼ਰ ਕਰਦੇ ਸੀ ਬਾਪੂ ਤੇ ਕਿ ਕਿੰਨੀ ਸ਼ਿੱਦਤ ਨਾਲ ਬਿਨ ਮਾਂ ਦੀ ਧੀ ਨੂੰ ਪੜ੍ਹਾ ਲਿਖਾ ਦਿੱਤਾ। ਅੱਜ ਬਾਪੂ ਦੀ ਬਦੌਲਤ ਪੜ੍ਹ ਲਿਖ ਮੈਂ ਆਪਣੇ ਪੈਰਾਂ ਤੇ ਖੜ੍ਹ ਗਈ ਤੇ ਬਾਪੂ ਨੇ ਅੱਜ ਆਪਣਾ ਉਹ ਆਖਰੀ ਕਾਰਜ ਵੀ ਪੂਰਾ ਕਰ ਦਿੱਤਾ। ਅੱਜ ਆਪਣੀ ਧੀ ਨੂੰ ਡੋਲੀ ਬਹਾ ਦੂਜੇ ਘਰ ਤੋਰ ਦਿੱਤਾ। ਹਰੇਕ ਧੀ ਆਪਣੇ ਹਮਸਫ਼ਰ ਵਿੱਚੋਂ ਆਪਣੇ ਬਾਪ ਦੀ ਝਲਕ ਦੇਖਦੀ ਹੈ ਤੇ ਉਹ ਵੀ ਬਾਖੂਬੀ ਬਾਪੂ ਵਰਗਾ ਹੀ ਸੀ। ਮੈਨੂੰ ਸਮਝਣ ਵਾਲਾ, ਮੇਰੇ ਜਜ਼ਬਾਤਾਂ ਦੀ ਕਦਰ ਕਰਨ ਵਾਲਾ ਬਹੁਤ ਵਧੀਆ ਪਰਿਵਾਰ ਮਿਲਿਆ। ਪਰ ਵਿਆਹ ਤੋਂ ਬਾਅਦ ਬਾਪੂ ਵੀ ਇਸ ਦੁਨੀਆ ਤੋਂ ਚਲਾ ਗਿਆ। ਅਸਹਿ ਦੁੱਖ ਸੀ ਮੇਰੇ ਲਈ, ਪਰ ਮੇਰੇ ਸਹੁਰੇ ਪਰਿਵਾਰ ਨੇ ਕੋਈ ਕਮੀ ਨਹੀਂ ਛੱਡੀ। ਹਮੇਸ਼ਾ ਧੀਆਂ ਤੋਂ ਵੱਧ ਕੇ ਰੱਖਿਆ। ਜ਼ਿੰਦਗੀ ਚੱਲਦੀ ਗਈ ਤੇ ਘਰ ਵਿੱਚ ਇੱਕ ਧੀ ਨੇ ਜਨਮ ਲਿਆ। ਸਾਰੇ ਖੁਸ਼ ਸੀ। ਸੱਚੀ ਜਦ ਇੱਕ ਔਰਤ ਜਨਮ ਦੇ ਮਾਂ ਬਣਦੀ ਏ ਤਾਂ ਰੱਬ ਵੀ ਲੋੜੋਂ ਵੱਧ ਸਿਆਣੀ ਬਣਾ ਦਿੰਦਾ ਏ ਔਰਤ ਨੂੰ। ਅੱਜ ਆਪਣਾ ਬਚਪਨ ਯਾਦ ਆਉਂਦਾ ਤਾਂ ਮੈਂ ਹੱਸ ਪੈਣਾ ਕਿ ਕਮਲੀ ਜਿਹੀ ਨੂੰ ਆਪਣੀ ਗੁੱਤ ਕਰਨੀ ਨਹੀਂ ਸੀ ਆਉਂਦੀ, ਪਰ ਅੱਜ ਇੱਕ ਬੱਚੇ ਨੂੰ ਸਾਂਭ ਰਹੀ ਏ।
ਮਹੀਨੇ ਵਿੱਚ ਇੱਕ ਦੋ ਵਾਰ ਮੈਂ ਪਿੰਡ ਜਾਂਦੀ। ਘਰ ਦਾ ਜਿੰਦਾ ਖੋਲ੍ਹਦੀ ਤਾਂ ਮਹਿਸੂਸ ਹੁੰਦਾ ਜਿਵੇਂ ਬਾਪੂ ਆਖ ਰਿਹਾ ਹੋਵੇ, "ਧੀਏ, ਜਲਦੀ ਗੇੜਾ ਮਾਰ ਜਾਇਆ ਕਰ, ਕੱਲੇ ਦਾ ਦਿਲ ਜਿਹਾ ਨਹੀਂ ਲੱਗਦਾ।" ਤੇ ਅੱਖੋਂ ਹੰਝੂ ਚੋਅ ਘਰ ਦੀ ਦਹਿਲੀਜ਼ 'ਤੇ ਡਿੱਗ ਪੈਣਾ। ਘਰ ਅੰਦਰ ਵੜਨਾ ਤਾਂ ਬਾਪੂ ਦੇ ਪੈਰਾਂ ਦੀ ਮਿੱਟੀ ਨੂੰ ਮੱਥੇ ਲਾ ਸਜਦਾ ਕਰਨਾ। ਮੈਨੂੰ ਘਰ ਆਈ ਵੇਖ ਗੁਆਂਢ ਰਹਿੰਦੀ ਬੇਬੇ ਤਾਰੋ ਵੀ ਆ ਜਾਂਦੀ। ਕਿੰਨਾ-ਕਿੰਨਾ ਚਿਰ ਮੈਂ ਤੇ ਬੇਬੇ ਤਾਰੋ ਨੇ ਬਾਪੂ ਦੀਆਂ ਗੱਲਾਂ ਕਰੀ ਜਾਣੀਆਂ। ਮੈਂ ਅੱਜ ਬਹੁਤ ਹੱਸੀ ਜਦੋਂ ਬੇਬੇ ਤਾਰੋ ਨੇ ਦੱਸਿਆ ਕਿ ਪੁੱਤ, ਤੂੰ ਨਿਆਣੀ ਜਿਹੀ ਸੀ ਜਦੋਂ ਤੇਰਾ ਬਾਪੂ ਮੇਰੇ ਕੋਲ ਆਇਆ, "ਭਾਈ ਤਾਰੋ, ਆਹ ਗੁੱਤ ਕਿਵੇਂ ਕਰੀਦੀ ਏ, ਮੈਨੂੰ ਵੀ ਸਿਖਾ ਦੇ।" ਮੈਂ ਹੱਸੀ ਤੇ ਕਿਹਾ, "ਭਲਾ ਤੂੰ ਗੁੱਤ ਸਿੱਖ ਕੇ ਕੀ ਕਰਨੀ ਏ?" ਇੰਨਾ ਸੁਣ ਤੇਰੇ ਬਾਪੂ ਨੇ ਮੂੰਹ ਉਦਾਸ ਜਿਹਾ ਕਰ ਲਿਆ, ਪਰ ਮੈਂ ਜਾਣਦੀ ਸੀ ਵੀ ਉਸ ਨੇ ਗੁੱਤ ਕਿਉਂ ਸਿੱਖਣੀ ਐ। ਤੇ ਫੇਰ ਉਹ ਤੇਰੇ ਸਕੂਲ ਜਾਣ ਤੋਂ ਬਾਅਦ ਰੋਜ਼ ਮੇਰੇ ਕੋਲ ਆਉਂਦਾ ਤੇ ਗੁੱਤ ਕਰਨੀ ਸਿੱਖਦਾ। ਸੱਚੀਂ ਬਾਪੂ ਤਾਂ ਕਮਲਾ ਈ ਸੀ। ਅੱਜ ਮੇਰੀ ਧੀ ਵੱਡੀ ਹੋ ਸਕੂਲ ਜਾਣ ਲੱਗ ਪਈ ਸੀ। ਅਚਾਨਕ ਇੱਕ ਦਿਨ ਜਿੱਦ ਪੈ ਗਈ ਕਿ ਮੰਮੀ, ਦੋ ਗੁੱਤਾਂ ਕਰ ਦਿਓ। ਮੈਂ ਹੈਰਾਨ ਸੀ ਕਿ ਇਸ ਨੂੰ ਕਿਸ ਨੇ ਕਹਿ ਦਿੱਤਾ ਦੋ ਗੁੱਤਾਂ ਕਰਨ ਲਈ, ਤੇ ਮੈਂ ਸੁਭਾਵਿਕ ਹੀ ਕਹਿ ਦਿੱਤਾ ਕਿ ਮੈਨੂੰ ਨਹੀਂ ਕਰਨੀਆਂ ਆਉਂਦੀਆਂ ਦੋ ਗੁੱਤਾਂ। ਪਰ ਪਤਾ ਨਹੀਂ ਕਿਵੇਂ ਮੇਰੀ ਧੀ ਨੇ ਉਹ ਮੇਰੀ ਦੋ ਗੁੱਤਾਂ ਵਾਲੀ ਫੋਟੋ ਮੇਰੇ ਸਾਹਮਣੇ ਕਰ ਦਿੱਤੀ। "ਇਸ ਤਰ੍ਹਾਂ ਕਰ ਦਿਓ ਮੰਮੀ, ਦੇਖੋ ਕਿੰਨੀਆਂ ਸੋਹਣੀਆਂ ਗੁੱਤਾਂ ਨੇ।" ਸਮਾਂ ਜਿਵੇਂ ਫੇਰ ਪਿੱਛੇ ਚਲਾ ਗਿਆ ਹੋਵੇ। ਮੇਰਾ ਮਨ ਭਰ ਆਇਆ, ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਇੰਜ ਲੱਗਿਆ ਜਿਵੇਂ ਉਹ ਫੋਟੋ ਨਹੀਂ, ਸਗੋਂ ਮਾਵਾਂ ਵਰਗਾ ਬਾਪੂ ਮੇਰੇ ਸਾਹਮਣੇ ਆ ਖੜ੍ਹ ਗਿਆ ਹੋਵੇ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।